ਉੱਥੇ ਆ ਕੇ ਲੋਕਾਂ ਨੇ ਖੂਹ ਪੁੱਟਣੇ ਸ਼ੁਰੂ ਕਰ ਦਿੱਤੇ। ਜਿੱਥੇ ਜਿੱਥੇ ਵੀ ਮਿੱਠਾ ਪਾਣੀ ਮਿਲਿਆ ਉਹਨਾਂ ਨੂੰ, ਚੰਗਾ ਪਾਣੀ ਮਿਲਿਆ, ਉੱਥੇ ਉਹਨਾਂ ਨੇ ਨਗਰ ਵਸਾ ਲਏ, ਨਗਰ ਤੋਂ ਮਹਾਨਗਰ ਬਣ ਗਏ। ਤੋਂ ਬਾਅਦ ਆਏ ਚੱਕੇ ਵਾਲੇ ਹਲਟ, ਇਹ ਇਰਾਨ ਤੋਂ ਆਏ ਸੀ। ਡੰਗਰ ਜ਼ਿਆਦੇ ਹੁੰਦੇ ਸੀ। ਜਿਸ ਘਰੇ ਦੋ ਬਲਦ ਹੁੰਦੇ ਸੀ, ਸਮਝ ਲਓ ਉਸ ਦੇ ਘਰੇ ਦੋ ਅੱਠ ਸੌ ਪਚਵੰਜਾ ਖੜੇ ਨੇ। ਉਦੋਂ ਦਰਿਆਵਾਂ ਦੇ ਕੰਢੇ ਲੋਕ ਦੋ ਤਰ੍ਹਾਂ ਦੇ ਲੋਕ ਰਹਿੰਦੇ ਸੀ, ਇੱਕ ਉੱਚੇ ਪਾਸੇ ਤੇ ਇੱਕ ਨੀਵੇਂ ਪਾਸੇ। ਉੱਚੇ ਵਾਲੇ ਪਾਸੇ ਲੋਕਾਂ ਨੂੰ ਬਾਗੜ ਆਖਿਆ ਜਾਂਦਾ ਸੀ, ਨੀਵੇਂ ਪਾਸੇ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਨੂੰ ਖਾਦਰ ਆਖਿਆ ਜਾਂਦਾ ਸੀ। ਤਾਂ ਲੋਕ ਉਸ ਤੋਂ ਪਹਿਲਾਂ ਪਹਿਲਾਂ ਆਪਦਾ ਟੱਬਰ ਟੀਰ, ਆਪਦੇ ਡੰਗਰ ਪਸ਼ੂ ਲੈ ਕੇ ਉੱਚੀ ਜਗ੍ਹਾ ਦੇ ਉੱਤੇ ਚਲੇ ਜਾਂਦੇ ਸੀ। ਜਦੋਂ ਆਪਣੇ ਲੋਕ ਦਰਿਆਵਾਂ ਦੇ ਕੰਢੇ ਰਹਿੰਦੇ ਹੁੰਦੇ ਸੀ, ਉਦੋਂ ਜੀਵਨ ਉਹਨਾਂ ਦਾ ਕਿਹੋ ਜਿਹਾ ਸੀ? ਉਦੋਂ ਦਰਿਆਵਾਂ ਦੇ ਕੰਢੇ ਲੋਕ ਦੋ ਤਰ੍ਹਾਂ ਦੇ ਲੋਕ ਰਹਿੰਦੇ ਸੀ, ਇੱਕ ਉੱਚੇ ਪਾਸੇ ਤੇ ਇੱਕ ਨੀਵੇਂ ਪਾਸੇ। ਉੱਚੇ ਵਾਲੇ ਪਾਸੇ ਲੋਕਾਂ ਨੂੰ ਬਾਗੜ ਆਖਿਆ ਜਾਂਦਾ ਸੀ, ਨੀਵੇਂ ਪਾਸੇ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਨੂੰ ਖਾਦਰ ਆਖਿਆ ਜਾਂਦਾ ਸੀ। ਜਦੋਂ ਹੀ ਸਾਉਣ ਮਹੀਨੇ ਦੇ ਵਿੱਚ ਦਰਿਆ ਦਾ ਪਾਣੀ ਵੱਧਦਾ ਤਾਂ ਆਪਦਾ ਸਾਰਾ ਇਲਾਕਾ ਮੱਲਦਾ, ਦਰਿਆ ਜਿੱਥੇ ਤੱਕ ਹੈਗਾ ਸੀ, ਤਾਂ ਲੋਕ ਉਸ ਤੋਂ ਪਹਿਲਾਂ ਪਹਿਲਾਂ ਆਪਦਾ ਟੱਬਰ ਟੀਰ, ਆਪਦੇ ਡੰਗਰ ਪਸ਼ੂ ਲੈ ਕੇ ਉੱਚੀ ਜਗ੍ਹਾ ਦੇ ਉੱਤੇ ਚਲੇ ਜਾਂਦੇ ਸੀ। ਸਾਉਣ ਦਾ ਮਹੀਨਾ ਸੀ, ਜਦੋਂ ਉੱਚੀ ਜਗ੍ਹਾ ਦੇ ਉੱਤੇ ਮੀਂਹ ਪੈਂਦਾ ਸੀ ਤਾਂ ਜਦੋਂ ਧਰਤੀ ਬੱਤਰ ਆਂਦੀ ਤਾਂ ਉਸ ਦੇ ਵਿੱਚ ਉਹ ਫਸਲ ਬੀਜ ਲੈਂਦੇ ਸੀ। ਜਦੋਂ ਹੀ ਦਰਿਆ ਵਾਪਸ ਮੁੜਦਾ ਤਾਂ ਪਿੱਛੇ ਉਪਜਾਊ ਜ਼ਮੀਨ ਦੇ ਕੇ ਚਲਾ ਜਾਂਦਾ, ਤਾਂ ਫਿਰ ਫਿਰ ਉੱਥੇ ਦਰਿਆ ਦੇ ਕੰਢੇ ਆ ਕੇ ਉਹ ਹਾੜੀ ਦੀ ਫਸਲ ਬੀਜ ਲੈਂਦੇ ਸੀ, ਸਬਜ਼ੀਆਂ ਬੀਜ ਲੈਂਦੇ ਸੀ। ਮੁੱਖ ਕੰਮ ਸੀ ਉਦੋਂ ਡੰਗਰ ਜ਼ਿਆਦੇ ਹੁੰਦੇ ਸੀ। ਜਿਸ ਘਰੇ ਦੋ ਬਲਦ ਹੁੰਦੇ ਸੀ, ਸਮਝ ਲਓ ਉਸ ਦੇ ਘਰੇ ਦੋ ਅੱਠ ਸੌ ਪਚਵੰਜਾ ਖੜੇ ਨੇ, ਕਿਉਂਕਿ ਬਲਦਾਂ ਨਾਲ ਹੀ ਉਸ ਟਾਈਮ ਖੇਤੀ ਹੁੰਦੀ ਸੀ। ਤਾਂ ਜਿਸ ਦੇ ਘਰੇ ਟੱਬਰ ਟੀਰ ਜ਼ਿਆਦਾ ਹੁੰਦਾ ਸੀ ਤਾਂ ਉਸ ਨੂੰ ਵੀ ਇੱਕ ਵੱਡਾ ਕਿਸਾਨ ਮੰਨਿਆ ਜਾਂਦਾ ਸੀ, ਕਿਉਂਕਿ ਉਸ ਕੋਲ ਕੰਮ ਕਰਨ ਲਈ ਜ਼ਿਆਦਾ ਬੰਦੇ ਹੁੰਦੇ ਸੀ। ਤਾਂ ਇਦਾਂ ਹੀ ਜ਼ਿੰਦਗੀ ਚੱਲਦੀ ਰਹਿੰਦੀ ਸੀ। ਹਾੜੀ ਵੱਢਤੀ, ਫਿਰ ਸਾਉਣ ਆ ਜਾਂਦਾ, ਫਿਰ ਦਰਿਆ ਚੜ੍ਹ ਕੇ ਆ ਜਾਂਦਾ, ਫਿਰ ਦਰਿਆ ਦੇ ਵਿੱਚ ਪਾਣੀ ਆ ਜਾਂਦਾ, ਫਿਰ ਲੋਕ ਉੱਚੀ ਜਗ੍ਹਾ ਦੇ ਉੱਤੇ ਚਲੇ ਜਾਂਦੇ। ਤਾਂ ਜਦੋਂ ਵੀ ਦਰਿਆ ਦਰਿਆ ਦੇ ਵਿੱਚ ਪਾਣੀ ਆਉਂਦਾ ਤਾਂ ਲੋਕ ਉੱਚੀ ਜਗ੍ਹਾ ਦੇ ਉੱਤੇ ਜਾ ਕੇ ਕੱਚਾ ਖੂਹ ਪੱਟ ਲੈਂਦੇ ਸੀ, ਕਿਉਂਕਿ ਦਰਿਆ ਦਾ ਪਾਣੀ ਉਹਦੇ ਵਿੱਚ ਰਿਸ ਰਿਸ ਕੇ ਉਹ ਖੂਹ ਭਰ ਜਾਂਦਾ ਸੀ। ਜਦੋਂ ਹੀ ਦਰਿਆ ਨੀਵਾਂ ਜਾਂਦਾ ਤਾਂ ਉਹ ਖੂਹ ਹੈ ਜਿਹੜਾ ਖਾਲੀ ਹੋ ਜਾਂਦਾ ਸੀ, ਕੱਚਾ ਖੂਹ। ਐਵੇਂ ਉੱਚੀ ਜਗ੍ਹਾ ਦੇ ਉੱਤੇ ਜਦੋਂ ਦਰਿਆ ਆਉਂਦਾ ਸੀ ਤਾਂ ਰਹਿਣ ਬਸੇਰਾ ਚੱਲੀ ਜਾਂਦਾ ਸੀ, ਮਤਲਬ ਖੇਤੀਬਾੜੀ ਚੱਲੀ ਜਾਂਦੀ ਸੀ। ਉਸ ਤੋਂ ਬਾਅਦ ਜਿਹੜੀ ਕ੍ਰਾਂਤੀ ਆਈ ਹੈ, ਉਸ ਤੋਂ ਬਾਅਦ ਆਏ ਤੋਂ ਬਾਅਦ ਆਏ ਚੱਕੇ ਵਾਲੇ ਹਲਟ, ਇਹ ਇਰਾਨ ਤੋਂ ਆਏ ਸੀ। ਚੱਕੇ ਵਾਲੇ ਹਲਟ ਆਏ ਜਦੋਂ ਲੋਕਾਂ ਨੇ ਪੱਕੇ ਖੂਹ ਬਣਾਉਣੇ ਸ਼ੁਰੂ ਕਰ ਦਿੱਤੇ, ਤਾਂ ਕੱਚਿਆਂ ਵਿੱਚ ਵੀ ਹਲਟ ਚੱਲੇ ਨੇ, ਪੱਕਿਆਂ ਦੇ ਵਿੱਚ ਜ਼ਿਆਦਾ ਚੱਲੇ ਨੇ। ਤਾਂ ਲੋਕ ਹੈ ਜਿਹੜੇ ਕੁਛ ਕੁ ਤਾਂ ਦਰਿਆ ਦੇ ਕੋਲ ਰਹਿ ਗਏ, ਕੁਛ ਕੁ ਦਰਿਆ ਤੋਂ ਹਟ ਕੇ ਹੋਰ ਜਗ੍ਹਾ ਤੇ ਜਾਣ ਲੱਗ ਗਏ, ਜਿਵੇਂ ਆਪਣੇ ਹੁਣ ਪਿੰਡ ਵਸੇ ਹੋਏ ਨੇ। ਉੱਥੇ ਆ ਕੇ ਲੋਕਾਂ ਨੇ ਖੂਹ ਪੁੱਟਣੇ ਸ਼ੁਰੂ ਕਰ ਦਿੱਤੇ। ਜਿੱਥੇ ਜਿੱਥੇ ਵੀ ਮਿੱਠਾ ਪਾਣੀ ਮਿਲਿਆ ਉਹਨਾਂ ਨੂੰ, ਚੰਗਾ ਪਾਣੀ ਮਿਲਿਆ, ਉੱਥੇ ਉਹਨਾਂ ਨੇ ਨਗਰ ਵਸਾ ਲਏ, ਨਗਰ ਤੋਂ ਮਹਾਨਗਰ ਬਣ ਗਏ। ਕਈ ਥਾਵਾਂ ਤੇ ਇਦਾਂ ਵੀ ਹੋਇਆ ਕਿ ਖੂਹ ਪੁੱਟੇ ਗਏ, ਨਗਰ ਵਸਾਇਆ ਗਿਆ, ਤਾਂ ਪਾਣੀ ਹੈ ਜਿਹੜਾ ਬੇਕਾਰ ਮਿਲਿਆ, ਖਾਰਾ ਪਾਣੀ ਮਿਲਿਆ, ਤਾਂ ਉੱਥੋਂ ਨਗਰ ਉੱਜੜ ਕੇ ਹੋਰ ਪਾਸੇ ਵੀ ਚਲਿਆ ਗਿਆ। ਇਦਾਂ ਵੀ ਹੁੰਦਾ ਰਿਹਾ। ਤੇ ਇਹ ਸੀ ਸਾਰੀ ਦਰਿਆਵਾਂ ਦੇ ਕੋਲ ਰਹਿਣ ਦੀ ਕਹਾਣੀ, ਉਹ ਸ਼ਾਰਟ ਤਰੀਕੇ ਨਾਲ ਤੁਹਾਨੂੰ ਦੱਸੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।